ਜਾਣਕਾਰੀ ਲੋਕਾਂ ਕੋਲ ਮੰਗਦੇ ਹਾਂ ਕਿ ਜੋ 11 ਫੁੱਟ ਦਾ ਰਸਤਾ ਹੈ, ਉਹ ਕਦੀ ਪੱਕਾ ਹੁੰਦਾ ਜਾਂ ਨਹੀਂ ਹੁੰਦਾ, 11 ਫੁੱਟ ਦੇ ਰਸਤੇ ਉੱਤੇ ਸੜਕ ਬਣਦੀ ਹੈ ਜਾਂ ਨਹੀਂ ਬਣਦੀ, ਇੱਟਾਂ ਵੀ ਲੱਗਦੀਆਂ ਜਾਂ ਨਹੀਂ ਲੱਗਦੀਆਂ। ਜੇ ਗੱਲ ਕਰੀਏ ਤਾਂ ਇਹ ਵੱਡੀ ਸੜਕ ਤੋਂ ਲੈ ਕੇ ਦੋਦਮਾ ਵਾਲੀ ਸੜਕ ਤੱਕ 1 ਕਿਲੋਮੀਟਰ ਤੋਂ ਘੱਟ ਦਾ ਰਸਤਾ ਹੈ ਔਰ ਇਹ ਕੱਚਾ ਹੈ। 15 ਪਿੰਡਾਂ ਦੇ ਲੋਕ ਜਦੋਂ ਸ਼ਾਰਟਕਟ ਆਉਂਦੇ ਆ ਜਾਂ ਗੁਰਦਾਸਪੁਰ ਨੂੰ ਜਾਣ ਵਾਸਤੇ ਇਸ ਵੱਡੇ ਰੋਡ ਤੇ ਚੜ੍ਹਦੇ ਆ, ਤਾਂ ਫਿਰ ਆਹ ਰਸਤਾ ਜਿਹੜਾ ਕੱਚਾ ਹੈ, ਬਰਸਾਤਾਂ ਦੇ ਦਿਨਾਂ ਵਿੱਚ ਬਹੁਤ ਤੰਗੀ ਹੁੰਦੀ ਆ। ਔਰ ਬਹੁਤ ਸਾਰੀਆਂ ਸਰਕਾਰਾਂ ਆਈਆਂ ਔਰ ਕਈਆਂ ਸਰਕਾਰਾਂ ਨੇ 70-70 ਸਾਲ ਰਾਜ ਕੀਤਾ ਹੈ। ਔਰ ਰਾਜ ਕਰਨ ਵਾਲੇ ਲਾਰੇ ਬਹੁਤ ਲਾ ਕੇ ਗਏ, ਵਾਅਦੇ ਬਹੁਤ ਕਰਕੇ ਗਏ ਕਿ ਅਸੀਂ ਇਹ ਸੜਕ ਜਿਹੜੀ ਆ ਪੱਕੀ ਬਣਾ ਦੇਵਾਂਗੇ, ਇਸ ਨੂੰ ਪੱਕਿਆਂ ਕੀਤਾ ਜਾਏਗਾ, ਚਾਹੇ ਇੱਟਾਂ ਲਗਾ ਕੇ, ਚਾਹੇ ਪ੍ਰੀਮਿਕਸ ਪਾ ਕੇ। ਲੇਕਿਨ ਇਹ ਰਸਤਾ ਅੱਜ ਵੀ ਕੱਚਾ ਹੈ। ਇਹ ਤਸਵੀਰਾਂ ਵੇਖ ਸਕਦੇ ਹੋ ਕਿ ਜਦੋਂ ਤੁਸੀਂ ਕੈਰਿਆਂ, ਚੱਕ, ਭਰਥਾ, ਇਹਨਾਂ ਪਿੰਡਾਂ ਚੋਂ ਨਿਕਲਦੇ ਹੋਏ, ਪਿੰਡ ਮੁੰਨਣਾ ਵਾਲੀ ਤੋਂ ਹੁੰਦੇ ਹੋਏ ਗੇਟ ਦੇ ਉੱਤੋਂ ਜਦੋਂ ਵੱਡੀ ਸੜਕ ਨੂੰ ਆਉਂਦੇ ਹੋ ਤਾਂ ਇਹ ਰਸਤਾ ਕੱਚਾ ਮਿਲਦਾ ਹੈ। ਔਰ ਗੱਲ ਕਰੀਏ ਤਾਂ ਇੱਥੇ ਭਾਈ ਸਾਹਿਬ ਖੜ੍ਹੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਕਿੰਨੀਆਂ ਕੁ ਸਰਕਾਰਾਂ ਆਈਆਂ ਔਰ ਕਿੰਨੀਆਂ ਕੁ ਨੇ ਵਾਅਦੇ ਕੀਤੇ ਔਰ ਅੱਗੇ ਤੁਹਾਨੂੰ ਆਸ ਹੈ ਕਿ ਇਹ ਬਣੇਗਾ ਜਾਂ ਨਹੀਂ ਬਣੇਗਾ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਕਿੰਨੀਆਂ ਕੁ ਸਰਕਾਰਾਂ ਆ ਗਈਆਂ, ਕਦੋਂ ਤੋਂ ਤੁਸੀਂ ਇਸ ਪਿੰਡ 'ਚ, ਇਸ ਏਰੀਏ 'ਚ ਰਹਿ ਰਹੇ ਹੋ?
ਸਰ, ਸਾਨੂੰ ਪਿਛਲੇ 60-65 ਸਾਲ ਤੋਂ ਅਸੀਂ ਇੱਥੇ ਰਹਿ ਰਹੇ ਹਾਂ ਜੀ, 60 ਸਾਲ ਤੋਂ ਰਹਿ ਰਹੇ ਹਾਂ।
ਇਹ ਰਸਤਾ ਕੱਚਾ ਵਾ, ਇਹਦਾ ਤੁਹਾਨੂੰ ਫਾਇਦਾ ਵਾ ਕਿ ਆਮ ਲੋਕਾਂ ਨੂੰ ਫਾਇਦਾ?
ਇੱਥੇ ਆਮ ਲੋਕਾਂ ਨੂੰ ਫਾਇਦਾ ਜੀ, 20 ਪਿੰਡ ਇੱਥੋਂ ਦੀ, 20 ਪਿੰਡਾਂ ਦੀ ਪੰਚਾਇਤ ਜਿਹੜੀ ਇੱਥੋਂ, ਪਬਲਿਕ ਜਿਹੜੀ ਇੱਥੋਂ ਹੀ ਲੰਘਦੀ ਹੈ ਅਪਰੋਕਸੀਮੇਟ।
ਜੇ ਇਹਦੇ ਉੱਤੇ ਇੱਟ ਲੱਗ ਜਾਏ ਜਾਂ ਇਹ ਪੱਕਾ ਹੋ ਜਾਵੇ ਜਾਂ ਪ੍ਰੀਮਿਕਸ ਪੈ ਜਾਵੇ ਤੇ ਕੋਈ ਨੁਕਸਾਨ ਤਾਂ ਨਹੀਂ ਹੈਗਾ?
ਕੋਈ ਨੁਕਸਾਨ ਨਹੀਂ ਜੀ, ਤੇ ਪਬਲਿਕ ਦੇ ਵੈਲਫੇਅਰ ਵਾਸਤੇ ਹੈਗਾ, ਭਲਾਈ ਵਾਸਤੇ।
ਤੁਹਾਡੇ ਧਿਆਨ 'ਚ ਬਣਦਾ ਕਿਉਂ ਨਹੀਂ ਹੈ? 11 ਫੁੱਟਾ ਹੋਣ ਕਰਕੇ?
ਇਹ 11 ਫੁੱਟਾ ਹੋਣ ਕਰਕੇ ਨਹੀਂ ਬਣਦਾ ਜੀ। ਅਸੀਂ
ਤੇ ਕੀ 11 ਫੁੱਟੇ ਕਦੀ ਬਣੇ ਨਹੀਂ ਵੇਖੇ ਤੁਸੀਂ?
ਬਣਿਆ ਜੀ, ਸਾਡੇ ਆ ਕਾਲਜ ਰੋਡ ਤੇ ਜਿਹੜਾ ਦੋਦਮਾ ਰੋਡ ਜਿਹੜਾ ਕਾਲਜ ਰੋਡ ਹੈ, ਇਹ ਮੇਰੇ ਖਿਆਲ 'ਚ 11 ਫੁੱਟ ਸੀਗਾ ਜੀ, ਇਹ ਜਦੋਂ ਸਰਕਾਰਾਂ ਬਣਾ ਗਈਆਂ ਸੀ ਪੁਰਾਣੀਆਂ।
ਅੱਛਾ, ਤੁਹਾਨੂੰ ਲੱਗਦਾ ਕਿ ਉਹ 11 ਫੁੱਟਾ ਤੁਹਾਡੇ ਵੇਖਣ 'ਚ ਤੁਹਾਨੂੰ ਲੱਗ ਰਿਹਾ ਆਸ ਹੈ? ਔਰ ਹੋਰ ਵੀ ਕਈ ਰਸਤੇ 11 ਫੁੱਟੇ ਬਣੇ ਹੋਣਗੇ?
ਜ਼ਰੂਰ ਹੋਣਗੇ ਜੀ। ਇਹ ਜਿਹੜੇ ਪਿੰਡਾਂ ਦੇ ਵਿੱਚ ਜਿਹੜੀਆਂ ਆਮ ਅੱਡਿਆਂ ਨੂੰ ਜਾਂਦੇ ਆ, ਉਹ 11 ਫੁੱਟ ਹੀ ਹੁੰਦੇ ਆ ਜੀ।
ਆਹ ਪਿੰਡਾਂ ਵਾਲੇ ਕਈ ਲਿੰਕ ਰੋਡ ਜਿਹੜੇ 11 ਫੁੱਟੇ ਆ।
11 ਫੁੱਟ ਹੀ ਹੁੰਦੇ ਆ।
ਔਰ ਜੇ ਇਹ 11 ਫੁੱਟਾ ਬਣ ਜਾਏ ਤਾਂ ਲੋਕਾਂ ਨੂੰ ਸੌਖ ਹੋ ਸਕਦੀ ਹੈ?
ਮੈਂ ਕਹਿੰਦਾ 100% ਹੋ ਸਕਦਾ। ਇੱਥੇ 20 ਪਿੰਡ, ਉਦੀਪੁਰ, ਮੁੰਨਾ ਵਾਲੀ, ਚੱਕ, ਦੋਦਮਾ, ਭਰਥ, ਬਲੌਰ, ਬਾਂਠਾਵਾਲ, ਇਹ ਸਾਰੇ ਮੇਰੇ ਖਿਆਲ ਘੱਟ ਤੋਂ ਘੱਟ 20 ਪਿੰਡਾਂ ਨੂੰ ਇਹ
ਇੱਥੇ ਪੈਦਲ ਵੀ ਕਈ ਪਰਿਵਾਰ ਆਉਂਦੇ ਆ, ਐਨੂੰ ਇਹ ਸੜਕੇ ਆ ਕੇ ਬੈਠੇ ਹੁੰਦੇ ਆ, ਬੱਸ ਉਡੀਕਦੇ ਆ, ਬੱਸ ਇੱਥੋਂ ਲੰਘਦੀ ਹੈ।
ਮੁੰਨਾ ਵਾਲੀ ਤੋਂ, ਉਦੀਪੁਰ ਤੋਂ ਪਬਲਿਕ ਆਉਂਦੀ ਹੈ ਜੀ, ਪੈਦਲ ਹੀ ਆਉਂਦੀ ਹੈ ਤੇ ਆਣ ਕੇ ਇੱਥੇ ਸੜਕ ਆਣ ਕੇ ਚੜ੍ਹਦੇ ਨੇ ਉਹ।
ਇੱਥੇ ਬੱਸ ਲੈਂਦੇ ਆ।
ਬੱਸ ਲੈਂਦੇ।
ਤੇ ਤੁਹਾਡੀਆਂ ਰਿਹਾਇਸ਼ਾਂ ਤੇ ਪਹਿਲਾਂ ਹੀ ਸੜਕ ਦੇ ਉੱਤੇ ਆ, ਤੁਹਾਡਾ ਸਾਰਾ ਕੁਝ ਸੜਕ
ਸਾਡਾ ਤੇ ਘਰ ਵੀ ਉੱਧਰ ਸੜਕ ਤੇ ਆ ਤੇ ਇੱਧਰ ਸਾਡਾ ਆਪਣਾ ਜਿਹੜਾ ਆਪਣਾ ਕਾਰੋਬਾਰ, ਇਹ ਵੀ ਸੜਕ ਤੇ ਹੀ ਹੈ।
ਔਰ ਤੁਹਾਨੂੰ ਤੇ ਇਹਦਾ ਕੋਈ ਜ਼ਿਆਦਾ ਬੈਨੀਫਿਟ ਨਹੀਂ, ਪਰ ਲੋਕਾਂ ਵਾਸਤੇ ਤੁਸੀਂ ਅਪੀਲ ਕਰ ਰਹੇ ਹੋ ਕਿ ਪਹਿਲੀਆਂ ਸਰਕਾਰਾਂ ਨੂੰ ਕਈ ਤੁਸੀਂ ਮੋਹਤਬਰਾਂ ਨੂੰ ਅਪੀਲਾਂ ਕਰੀਆਂ ਹੋਣਗੀਆਂ।
ਜੀ, ਮੈਂ ਜਦੋਂ ਪਹਿਲਾਂ ਬੀਜੇਪੀ ਸਰਕਾਰ ਸੀ, ਉਦੋਂ ਧੁੱਪੜ ਸਾਹਿਬ ਹੁੰਦੇ ਸੀ, ਵੀਡੀ ਧੁੱਪੜ ਜੀ, ਉਹਨਾਂ ਨੂੰ ਵੀ ਅਸੀਂ ਅਪਰੋਚ ਕੀਤਾ। ਫਿਰ ਜਿਹੜੇ ਕਸ਼ਯਪ ਜੀ ਐਮਐਲਏ ਬਣੇ ਜਦੋਂ, ਸੀਤਾਰਾਮ ਕਸ਼ਯਪ, ਉਹਨੂੰ ਵੀ ਅਪਰੋਚ ਕੀਤਾ। ਫਿਰ ਅਰੁਣਾ ਚੌਧਰੀ ਅਸ਼ੋਕ ਜੀ ਨੂੰ ਵੀ ਅਪਰੋਚ ਕੀਤਾ। ਤੇ ਉਹ ਤੋਂ ਬਾਅਦ ਚ ਹੁਣ ਪਿੱਛੇ ਸਰਕਾਰ ਬਣੀ ਆ, ਸਰਪੰਚ ਵੀ ਜਿਹੜੇ ਸਾਡੇ ਵਾਂਖੇ ਦੇ ਹੁੰਦੇ ਸੀ, ਮੇਹਰ ਸਿੰਘ ਹੁਣੀ, ਉਹਨਾਂ ਨੂੰ ਵੀ ਅਪਰੋਚ ਕੀਤਾ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਜਿਹੜੇ ਬਲਾਕ ਲੈਵਲ ਤੇ ਜਿਹੜੇ ਰਾਜਕੁਮਾਰ ਜੀ ਉੱਥੇ ਸਾਡੇ ਬਲਾਕ ਲੈਵਲ ਤੇ ਜਿਹੜੇ ਉਹਨਾਂ ਦੇ ਬੰਦੇ ਨੇ, ਵਲੰਟੀਅਰ ਆ, ਉਹਨਾਂ ਨੂੰ ਵੀ ਅਪਰੋਚ ਕੀਤਾ ਸੀ।
ਵਲੰਟੀਅਰ ਆ ਵਾਂਕੇ ਦਾ,
ਉਹਨਾਂ ਵੀ ਸਾਨੂੰ ਆਸ਼ਵਾਸਨ ਦਵਾਇਆ ਸੀ ਵੀ ਜਦੋਂ ਸਾਡੀ ਸਰਕਾਰ ਆਏਗੀ ਤੇ ਇਹ ਕੰਮ ਕਰਾਂਗੇ, ਪਰ ਅੱਜ ਤੱਕ ਕੁਛ ਨਹੀਂ ਹੋਣਿਆ ਜੀ।
ਪਿਛਲੀਆਂ ਸਰਕਾਰਾਂ ਨੇ ਵੀ ਨਹੀਂ ਕੀਤਾ ਤੇ ਲੱਗਦਾ ਕਿ ਇਹ ਸਰਕਾਰ ਵੀ ਕਰੇਗੀ?
ਤੇ ਉਹ ਨਹੀਂ ਜੀ, ਮੁਸ਼ਕਲ ਹੈ ਜੀ, ਮੁਸ਼ਕਲ ਹੈ ਜੀ, ਲਾਰਾ ਲੱਪਾ ਹੀ ਹੈ।
ਮੁਸ਼ਕਲ ਲੱਗਦਾ। ਅਪੀਲ ਕੀ ਕਰਨਾ ਚਾਹੁੰਦੇ ਹੋ ਹੁਣ ਅੱਗੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇਹ ਸਰਕਾਰ ਨੂੰ ਇਹੀ ਅਪੀਲ ਹੈ ਵੀ ਜੇਕਰ ਇਹ ਜਿਹੜਾ 1 ਕਿਲੋਮੀਟਰ ਦਾ ਰਸਤਾ ਹੈ ਇਹ ਬਣ ਜੇ ਤੇ 20-25 ਪਿੰਡਾਂ ਨੂੰ ਇਹਦਾ ਬੈਨੀਫਿਟ ਹੋ ਸਕਦਾ। ਤੇ ਲੋਕ ਬਰਸਾਤਾਂ ਦੇ ਦਿਨਾਂ 'ਚ ਉੱਥੋਂ ਵਿਚਾਰੇ ਸੜਕਾਂ ਜੁੱਤੀਆਂ ਲਾਹ ਲੈਂਦੇ ਨੇ ਤੇ ਜਦੋਂ ਖਰਾਬ ਹੁੰਦਾ ਰਸਤਾ ਤੇ ਉਹ ਆਉਣਾ ਤੇ ਹੁੰਦਾ ਹੀ ਹੈ ਇਹਨਾਂ ਲੋਕਾਂ ਨੇ, ਤੇ ਆਣ ਕੇ ਤੇ
ਜਿਹੜੇ ਬੱਸਾਂ ਤੇ ਜਾਣ ਵਾਲੇ ਆ ਉਹਨਾਂ ਵਿਚਾਰਿਆਂ ਪੈਦਲ ਹੀ ਆਉਣਾ।
ਜਾਣਾ ਪੈਦਲ ਹੀ ਆਉਣਾ। ਬੱਚੇ ਜਾਂਦੇ ਆ ਜੀ, ਮੁੰਨਾ ਵਾਲੀ ਤੋਂ ਬੱਚੇ ਆਉਂਦੇ ਆ, ਉਹ ਵੀ ਵਿਚਾਰੇ ਪੈਦਲ ਹੀ ਉੱਥੋਂ ਜੁੱਤੀਆਂ ਫੜੀਆਂ ਹੁੰਦੀਆਂ ਤੇ ਆਣ ਕੇ ਇੱਥੇ ਚੜ੍ਹਦੇ ਆ ਸੜਕ ਅਗਲੀ ਤੇ ਬੜਾ ਹਾਂਜੀ, ਬਹੁਤ ਮਾੜਾ।
ਮਾੜੇ ਹਾਲਾਤ ਹੁੰਦੇ ਆ ਬਰਸਾਤਾਂ ਦੇ ਵਿੱਚ, ਬਰਸਾਤਾਂ 'ਚ ਤੰਗੀ ਹੁੰਦੀ ਆ। ਔਰ ਆਸ ਕਰਦੇ ਆ ਕਿ ਇਹ ਵਾਲੀ ਜਿਹੜੀ ਆ ਇਹ ਰਸਤਾ ਜਿਹੜਾ ਇਹ ਬਣ ਜਾਵੇ।
ਹਾਂਜੀ,
ਜੇ ਸਰਕਾਰ ਚਾਵੇ ਤਾਂ ਬਣਾ ਸਕਦੀ ਆ।
ਜੇ ਰਸਤਾ ਬਿਲਕੁਲ, ਸਰਕਾਰ ਅੱਗੇ ਕਿਹੜੀ ਚੀਜ਼ ਅੜਦੀ ਹੈ ਜੀ? ਸਰਕਾਰ ਚਾਹਵੇ ਤੇ ਜਿੱਥੋਂ ਹਰ ਚੀਜ਼ ਉਹਨਾਂ ਵਾਸਤੇ ਹੀ ਪੋਸੀਬਲ ਹੈ।
ਗੱਲ ਕਰੀਏ ਤਾਂ ਇਹ ਜੋ ਰਸਤਾ ਵਾ ਲਗਭਗ 5-7-10 ਪਿੰਡਾਂ ਦੇ ਲੋਕ, ਕਈ ਵਾਰ ਅਸੀਂ ਵੇਖਿਆ ਕਿ ਕਿਆਰਿਆਂ ਤੱਕ, ਭਰਥਾਂ ਤੱਕ ਦੇ ਲੋਕ ਪੈਦਲ ਇੱਥੇ ਆਉਂਦੇ ਆ। ਜਦੋਂ ਪੈਦਲ ਜਾਣ ਵਾਲੇ ਪਰਿਵਾਰ ਕਈ ਨਿਕਲਦੇ ਆ ਤੇ ਇਹਨਾਂ ਦੇ ਦੱਸਣ ਮੁਤਾਬਕ ਜਦੋਂ ਬਰਸਾਤ ਹੁੰਦੀ ਆ ਤਾਂ ਚੱਪਲਾਂ ਹੱਥ 'ਚ ਫੜੀਆਂ ਹੁੰਦੀਆਂ ਤਾਂ ਡਿੱਗਦੇ ਢਹਿੰਦੇ ਆ, ਰੋਡ ਦੇ ਉੱਤੇ ਪਹੁੰਚਦੇ ਆ। ਔਰ
ਇਹ ਸ਼ਾਰਟਕਟ ਰੋਡ ਹੈ ਜੀ ਸਾਡਾ, ਇਹ ਸ਼ਾਰਟਕਟ ਰੋਡ ਆ। ਜਿੰਨੇ ਚਿਰ ਨੂੰ ਅਸੀਂ ਇਸ ਸੜਕ ਤੋਂ ਦੂਰੀ ਦੋਦਮਾ ਵਾਲੀ ਸੜਕ 'ਤੇ ਪਹੁੰਚਦੇ ਸਿਰਫ 2 ਮਿੰਟ ਲੱਗਦੇ ਆ। ਅਦਰਵਾਈਜ਼ ਅਸੀਂ ਬੰਠਵਾ ਰਸਤੇ ਜਾਈਏ ਜਾਂ ਸੈਲਰ ਵਾਲੇ ਰਸਤੇ ਜਾਈਏ, ਸਾਡੇ ਘਰ ਉਹ 4 ਤੋਂ ਜ਼ਿਆਦਾ ਬਣਦਾ ਜੀ, ਇਹ ਮੇਰੇ ਖਿਆਲ 'ਚ 5-6 ਕਿਲੋਮੀਟਰ ਬਣ ਜਾਂਦਾ ਜੋ।
ਉਹ 4 ਕਿਲੋਮੀਟਰ ਦਾ ਪੈਂਡਾ ਹੀ ਬਣ ਜਾਂਦਾ ਹੋਏਗਾ। 5-6 ਕਿਲੋਮੀਟਰ ਉਹਨੂੰ ਘੁੰਮ ਕੇ ਆਉਣਾ, ਐ ਨੂੰ ਵੀ 5-6 ਕਿਲੋਮੀਟਰ, ਤੇ ਆਹ ਵਾਲਾ ਰਸਤਾ ਜਿਹੜਾ ਵਾ ਸਿਰਫ 1 ਕਿਲੋਮੀਟਰ ਤੋਂ ਘੱਟ।
ਹਾਂਜੀ, ਇਹ 1 ਕਿਲੋਮੀਟਰ ਤੋਂ ਘੱਟ ਹੈ ਜੀ।
ਤੇ ਬਸ ਇਹਦੇ ਵਿੱਚ ਜਿਹੜਾ ਵਾ ਤੁਸੀਂ ਕੀ ਮੰਗ ਕਰਦੇ ਹੋ ਕਿ ਪ੍ਰੀਮਿਕਸ ਪੈਣਾ ਚਾਹੀਦਾ ਜਾਂ ਜੇ ਇੱਟ ਵਗੈਰਾ ਜਿੱਦਾਂ ਪੰਚਾਇਤੀ ਇੱਟ ਲੱਗਦੀ ਐਵੇਂ ਵੀ ਲੱਗ ਜਾਵੇ?
ਸਰ, ਜੇ ਤੇ ਅਸੀਂ ਤੇ ਇਹੀ ਡਿਮਾਂਡ ਕਰਦੇ ਹਾਂ ਵੀ ਜੇ ਪੰਚਾਇਤ ਦੇ ਹੱਕ ਹਕੂਕ 'ਚ ਆਉਂਦਾ ਤੇ ਪੰਚਾਇਤ ਨੂੰ ਬਣਾ ਕੇ ਦੇਣਾ ਚਾਹੀਦਾ, ਤੇ ਜੇ ਮੰਡੀਕਰਨ ਬੋਰਡ ਦੇ ਅਧੀਨ ਆਵੇ ਤਾਂ ਮੰਡੀ ਬੋਰਡ ਬਣਾ ਦੇ, ਸਾਨੂੰ ਤੇ ਕੰਮ ਹੋਣਾ ਚਾਹੀਦਾ।
ਬੇਨਤੀ ਕਰਦੇ ਹਾਂ ਸਰਕਾਰਾਂ ਨੂੰ, ਬਦਲਾਅ ਵਾਲਿਆਂ ਨੂੰ ਆਸ ਰੱਖਦੇ ਹਾਂ ਬਦਲਾਅ ਵਾਲੀ ਸਰਕਾਰ ਤੇ, ਔਰ ਬੇਨਤੀ ਕਰਦੇ ਹਾਂ ਕਿ ਇਹ ਜੋ ਰਸਤਾ ਹੈ ਇਸ ਨੂੰ ਪ੍ਰੋਪਰ ਬਣਾਇਆ ਜਾਵੇ। ਔਰ ਹੁਣ ਅੱਗੇ ਵੋਟਾਂ ਆ ਗਈਆਂ ਨੇ ਔਰ ਵੋਟਾਂ ਦੇ ਵਿੱਚ ਵੇਖੋ ਜੇ ਆਸ ਪੂਰੀ ਕਰਦੇ ਆ, ਇਹਨਾਂ ਦਾ ਤਾਂ ਸਵਾਲ ਰਹੇਗਾ। ਹੁਣ ਵੋਟਾਂ ਲੈਣ ਵਾਸਤੇ ਸਾਰੀਆਂ ਪਾਰਟੀਆਂ ਨੁਮਾਇੰਦੇ ਆਉਣੇ ਆ, ਕੀ ਪਤਾ ਕਿਹੜਾ ਜਿੱਤਦਾ, ਉਦੋਂ ਵੀ ਉਹਨਾਂ ਅੱਗੇ ਸਵਾਲ ਰੱਖੋਗੇ।
ਆ ਰਹੇ ਜੀ, ਆ ਰਹੇ ਸੀ ਪਿੱਛੇ। ਮੈਂ ਜੀ ਬੜੀ ਵਾਰੀ ਰੱਖ ਕੇ ਦੇਖ ਲਿਆ, ਸਾਨੂੰ ਅੱਜ ਤੱਕ ਤੇ ਕੋਈ ਉਹਦਾ ਕੋਈ ਪ੍ਰੋਪਰ ਫਰੂਟਫੁਲ ਰਿਜ਼ਲਟ ਨਹੀਂ ਮਿਲਿਆ ਜੀ ਅੱਜ ਤੱਕ।
ਇਹਨਾਂ ਨੇ ਜੋ ਕਿਹਾ ਕਿਤੇ ਨਾ ਕਿਤੇ ਜਾ ਕੇ ਮੰਨਣਯੋਗ ਹੈ। ਔਰ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਦੀਨਾ ਨਗਰ ਦੀਆਂ ਲੋਕਲ ਪਾਰਟੀਆਂ ਨੇ ਜਿਨ੍ਹਾਂ ਨੇ ਵੋਟਾਂ ਲੈਣੀਆਂ ਨੇ, ਇਸ ਵੇਲੇ ਹਰ ਇੱਕ ਦਾ ਨੁਮਾਇੰਦੇ ਜਿਹੜੇ ਇੱਥੇ ਪਹੁੰਚ ਰਹੇ ਆ। ਔਰ ਜੇ ਗੱਲ ਕਰੀਏ ਤਾਂ ਅਸੀਂ ਇਹੀ ਰੋਡ ਦੀ ਗੱਲ ਕਰਦੇ ਹਾਂ ਕਿ ਇਹ ਜੋ ਰਸਤਾ ਹੈ ਸਿਰਫ 1 ਕਿਲੋਮੀਟਰ ਤੋਂ ਘੱਟ ਹੈ, ਜੇ ਇਸ ਨੂੰ ਪੱਕਾ ਕੀਤਾ ਜਾਵੇ ਤਾਂ ਹੋ ਸਕਦਾ ਹੈ ਕਿ ਲੋਕਾਂ ਵਾਸਤੇ ਸਹੂਲਤ ਹੋ ਸਕੇ, ਲੋਕਾਂ ਨੂੰ ਇਹ ਰਸਤਾ ਜਿਹੜਾ ਉਹ ਵਧੀਆ ਰਹੇ, ਕਿਉਂਕਿ ਪੈਦਲ ਆਉਣ ਜਾਣ ਵਾਲੇ, ਬੱਸ ਲੈਣ ਵਾਲੇ ਜਿਹੜੇ ਆ ਉਹ ਇਸ ਰਸਤੇ ਉੱਤੇ ਜਿਹੜਾ ਪਰੇਸ਼ਾਨੀ ਕੱਢਦੇ, ਉਹ ਪਰੇਸ਼ਾਨੀ ਉਹਨਾਂ ਦੀ ਹਟ ਸਕਦੀ ਹੈ। ਮੇਰੇ ਸਹਿਯੋਗੀ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।